ਲਓ ਜੀ, ਕੈਨੇਡਾ ਦੇ ਵਿੱਚ ਦੇਸੀ ਸਾਈਕਲ ਮੈਂ ਆਇਆ ਚਲਾ ਕੇ। ਮੈਂ ਚੱਲਿਆ ਸਬਜ਼ੀ ਲੈਣ।
ਹਵਾ ਹੈਗੀ ਹਰਮਨ?
ਹਵਾ ਘੱਟ ਹੈ।
ਹਵਾ ਥੋੜ੍ਹੀ ਘੱਟ ਪਾਈ ਆ।
ਹਵਾ ਕਾਫੀ ਘੱਟ ਹੈ ਹਰਮਨ।
ਕਾਫੀ ਚਿਰ ਦਾ ਨਾ ਤੇ ਹਵਾ ਪਾਈ ਨਹੀਂ। ਚਲਾਇਆ ਹੀ ਨਹੀਂ ਗਾ, ਤੁਸੀਂ ਚਲਾਇਆ ਨਵਾਂ ਅੱਜ। ਪਹਿਲੀ ਵਾਰੀ ਤੁਸੀਂ ਚਲਾਇਆ। ਹਾਂਜੀ, ਤੁਹਾਡਾ ਹੀ ਆ ਇਹ। ਅਸੀਂ ਤੁਹਾਨੂੰ ਬੁੱਕ ਕਰ ਦੇਣਾ ਉੱਥੇ।
ਹਵਾ ਘੱਟ ਹੈ, ਚੱਲ।
ਹਵਾ ਘੱਟ ਹੈ। ਇਹ ਨਵਾਂ ਬਾਈ ਸਾਹਿਬ, ਹਵਾ ਇਹ ਭਰੀ ਨਹੀਂ ਹੈ ਜੀ।
A1 company ਵੀ ਇੰਡੀਆ ਵਾਲੀ ਹੈ ਜੀ, A1 company.
ਅੱਛਾ, A1 ਦਾ।
ਇੰਡੀਅਨ ਕੰਪਨੀ ਹੈ।
ਓ ਹਾਂ। ਇਹ A1 company the cycle ਆ ਜੀ। ਤੇ A1 company ਦੇ ਜਿਹੜੇ ਮਾਲਕ ਹੈ ਸਰਦਾਰ ਓਂਕਾਰ ਸਿੰਘ ਪਾਹਵਾ, ਉਹਨਾਂ ਨੂੰ ਵੀ ਮੇਰੇ ਨਾਲ ਹੀ ਪਦਮ ਸ਼੍ਰੀ ਦਾ ਅਵਾਰਡ ਮਿਲਿਆ ਸੀਗਾ। ਤੇ ਇਹ ਸਾਈਕਲ ਦੇਖ ਕੇ ਉਹਨਾਂ ਦੀ ਵੀ ਯਾਦ ਆ ਗਈ। ਹੁਣ ਮੈਂ ਇੰਡੀਆ ਜਾ ਕੇ ਉਹਨਾਂ ਨੂੰ ਮਿਲਾਂਗਾ। ਇਹਨੂੰ ਕਹਿੰਦੇ ਟੋਕਰੀ।
ਟੋਕਰੀ।